ਅੱਜ ਸਵੇਰੇ 8:08 ਵਜੇ ਦੀ ਗੱਲ ਹੈ ਜਦੋਂ ਇਹ ਇਨਸੀਡੈਂਟ ਹੋਇਆ ਐਸਐਚਓ ਦਰਾਹਾ ਆਕਾਸ਼ ਦਤ ਇਹਨੂੰ ਇਨਫੋਰਮੇਸ਼ਨ ਸਿਗੀ ਇੱਕ ਮਕਦਮਾ ਹੈ ਸਾਡਾ ਦਰਾਹੇ ਦਾ 307 ਦਾ ਜਿਹਦੇ ਵਿੱਚ ਹਰ ਸਿਮਰਨ ਸਿੰਘ ਮੰਡ ਪਿੰਡ ਪੋਟਾ ਥਾਣਾ ਡੇਲੋਂ ਲੁਧਿਆਣਾ ਇਦੇ ਬਾਰੇ ਕਿ ਉਸ ਇਨਪੁਟ ਤੇ ਇਹਨੇ ਇਨਸਪੈਕਟਰ ਸੀਆਈਏ ਨਰਪਿੰਦਰ ਸਿੰਘ ਨਾਲ ਤਾਲਮੇਲ ਕਰਕੇ ਉਹਦੇ ਮੁਤਾਬਕ ਇੱਥੇ ਟਰੈਪ ਬਾਸਤੇ ਇਹਨਾਂ ਨੇ ਜਦੋਂ ਨਾਕਾਬੰਦੀ ਕਰਨੀ ਸੀਗੀ ਤੇ ਕੁਦਰਤੀ ਇਹਨਾਂ ਦਾ ਟਕਰਾ ਹੋਇਆ ਤੇ ਇਹਨੇ ਇਹ ਦੋ ਜਣੇ ਸੀ ਹਰਜਿਮਰਨ ਸਿੰਘ ਮੰਡ ਨਾਲ ਇਹਦੇ ਜਿਹੜਾ ਏਵਨ ਜੋਤ ਭੰਡਾਲ ਜਿਹੜਾ ਕਿ ਰਾੜਾ ਸਾਹਿਬ ਦਾ ਹੈ ਇਹਨਾਂ ਨੇ ਲਿਆ ਕੇ ਗੱਡੀ ਐਸਐਚਓ ਦੇ ਉੱਤੇ ਚੜਾਤੀ ਪਲੱਸ ਫਾਇਰਿੰਗ ਕਰਤੀ ਐ ਐਸਐਚਓ ਸਾਹਿਬ ਪੁਲਿਸ ਪਾਰਟੀ ਦੇ ਜਿਨ੍ਹਾਂ ਦੇ ਵਿੱਚੋਂ ਇੱਕ ਗੋਲੀ ਤਾਂ ਐਸਐਚਓ ਸਾਹਿਬ ਦੇ ਬੀਪੀ ਪਾਈ ਹੋਈ ਸੀ ਉਹਨਾਂ ਦੀ ਚੈਸਟ ਤੇ ਲੱਗੀ ਤੇ ਬਾਕੀ ਸਾਡੀ ਗੱਡੀ ਸਰਕਾਰੀ ਗੱਡੀ ਤੇ ਫਾਇਰ ਤਿੰਨ ਫਾਇਰ ਕੀਤੇ ਨੇ ਇਹਨਾਂ ਨੇ ਜਵਾਬੀ ਫਾਇਰਿੰਗ ਦੇ ਵਿੱਚ ਆਪਣੇ ਬਚਾਅ ਦੇ ਵਿੱਚ ਜਦੋਂ ਐਸਐਚਓ ਸਾਹਿਬ ਨੇ ਫਾਇਰ ਕੀਤਾ ਤੇ ਜਿਹੜਾ ਕਿ ਉਹਦੀ ਲੱਤ ਤੇ ਲੱਗਿਆ ਜੇ ਤੋਂ ਬਾਅਦ ਇਹਨਾਂ ਨੇ ਇਹਨਾਂ ਨੂੰ ਕਾਬੂ ਕਰ ਲਿਆ ਔਰ ਕਾਬੂ ਕਰਕੇ ਬਕਾਇਦਾ ਜੋ ਫਰਦਰ ਇੱਕ ਸਾਡੀ ਕਾਰਵਾਈ ਹੈ ਸੀਨੀਅਰ ਅਫਸਰ ਨੂੰ ਦੱਸਿਆ ਜਿਹਦੇ ਤੇ ਅਸੀਂ ਮੌਕੇ ਤੇ ਪੁੱਜੇ ਹਾਂ ਮੌਕੇ ਤੇ ਪੁੱਜ ਕੇ ਅਸੀਂ ਹੁਣ ਜੋ ਮੌਕੇ ਦੀ ਐਵੀਡੈਂਸ ਹੈ ਉਹਨੂੰ ਸੈਂਟੀਫੀਕਲ ਤਰੀਕੇ ਦੇ ਨਾਲ ਕਲੈਕਟ ਕਰਕੇ ਜੋ ਕਾਨੂੰਨ ਦੇ ਮਤਾਂਕ ਫਰਦਰ ਕਾਰਵਾਈ ਹੈ ਉਹ ਇਹਨਾਂ ਦੇ ਅੰਗੇਸ਼ਟ ਕੀਤੀ ਜਾ ਰਹੀ ਹੈ ਇੱਥੇ ਦੱਸਣਾ ਇਹ ਮناسب ਹੈ ਕਿ ਇਹ ਜਿਹੜਾ ਹਰਸਿਮਰਤ ਸਿੰਘ ਮੰਡਾ ਹੈ ਕ੍ਰਿਮੀਨਲ ਕਿਸਮ ਦਾ ਇਨਸਾਨ ਹੈ ਇਹਦੇ ਖਿਲਾਫ ਦੋ ਮੁਕਦਮੇ ਆਲਰੇਡੀ ਤੇ ਤੀਜੀ ਹੈ ਇਹ ਸਾਡੇ ਵਾਲੀ ਐਫਆਈਆਰ ਦੋ ਮੁਕਦਮਿਆਂ ਦੇ ਵਿੱਚ ਇੱਕ 209 2023 ਦਾ ਮੁਕਦਮਾ ਸਦਰ ਥਾਣਾ ਲੁਧਿਆਣਾ ਦਾ ਹੈ ਜਿਹਦੇ ਵਿੱਚ ਇਹਨਾਂ ਨੇ ਵਕਾਇਦਾ ਕਿਡਨੈਪਿੰਗ ਕੀਤੀ ਸੀ ਤੇ ਦੂਸਰਾ ਮੁਕੱਦਮਾ ਮਾਛੀਵਾੜਾ ਥਾਣੇ ਦਾ ਹੈ ਉਹ ਵੀ 2023 ਦਾ ਮੁਕੱਦਮਾ ਹੈ 218 ਨੰਬਰ ਇਹ ਦੋ ਇਹਨਾਂ ਦੇ ਖਿਲਾਫ ਪੁਰਾਣੇ ਮੁਕੱਦਮੇ ਆ ਤੇ ਤੀਸਰਾ ਮੁਕੱਦਮਾ ਜਿਹੜਾ ਸਾਡਾ ਇੱਥੇ ਥਾਣਾ ਸਦਰ ਦੇ ਦੁਰਾਹਾ ਦੇ ਵਿੱਚ ਹੈ 307 ਆਈਪੀਸੀ ਦਾ ਤੇ ਉਹਦੇ ਵਿੱਚ ਅੱਜ ਜਿਹਦੇ ਵਿੱਚ ਇਹਨੂੰ ਅਸੀਂ ਹੁਣ ਇਹਦੀ ਸਾਰੀ ਕਾਰਵਾਈ ਕਰ ਹੀ ਰਹੇ ਆ ਤੇ ਇਹਨਾਂ ਦੀ ਹੋਰ ਡਿਟੇਲ ਦੇ ਵਿੱਚ ਢੰਗਾਈ ਦੇ ਵਿੱਚ ਜੋ ਮਜੀਦ ਪੁਛਗਿਸ਼ ਆ ਉਹ ਕਰਕੇ ਦੇਖਾਂਗੇ ਤੇ ਹੋਰ ਕਿਹੜੇ ਕਿਹੜੇ ਐਸੋਸੀਏਟਸ ਨੇ ਤੇ ਪਲੱਸ ਇਹਨਾਂ ਨੇ ਤੇ ਉਹ ਇਵਨ ਜਿਹੜਾ ਢੰਡਾਲ ਹੈ ਉਹਦੀ ਵੀ ਸਾਰਾ ਕੁਝ ਡਿਟੇਲ ਦੇ ਵਿੱਚ ਅੱਗੇ ਫਰਦਰ ਅਸੀਂ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਦੇ ਆ। ਇਵਨ ਪੰਡਾਲ ਤੇ ਪਹਿਲਾਂ ਕੋਈ ਮਕੱਦਮਾ ਤੇ ਨਹੀਂ ਦਰਜ ਇਹ ਦੇਖਿਆ ਜਾ ਰਿਹਾ ਤੁਹਾਨੂੰ ਦੱਸਿਆ ਕਿ ਇਹ ਜਿਹੜਾ ਹਰ ਸਿਮਰਨ ਮੰਡ ਹੈ ਇਹ ਤਾਂ ਬੰਟਡ ਸੀ ਸਾਨੂੰ ਬਾਈ ਨੇਮ ਜਿਹਦੇ ਬਾਰੇ ਇਨਪੁੱਟ ਵੀ ਸੀ ਐਸਐਚਓ ਸਾਹਿਬ ਦੀ ਇਸ ਲਈ ਇਹਦੀ ਇਹਦਾ ਰਿਕਾਰਡ ਹੈ ਜਿਹੜਾ ਉਹ ਪਤਾ ਹੈ ਸਾਨੂੰ। ਬਾਕੀ ਜਿਹੜਾ ਇਹਦੇ ਨਾਲ ਇਹ ਦੂਜਾ ਫੜਿਆ ਹੈ ਇਹਦਾ ਨਾਮ ਈਵਨ ਪੰਡਾਲ ਹੈ ਇਹਦੀ ਵੀ ਅਸੀਂ ਹੁਣ ਅਗੇ ਕਰਨੇ ਆ ਸਾਰੀ ਪਰਤਾਲ ਕਿ ਕੀ ਗੱਲਬਾਤ ਹੈ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੇ ਜੋ ਇਹ ਮਾਰ ਦੇਣ ਦੀ ਨੀਅਤ ਦੇ ਨਾਲ ਐਸ ਐਚ ਓ ਤੇ ਫਾਇਰਿੰਗ ਕਰਕੇ ਗੱਡੀ ਚੜਾ ਕੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਉਹ ਹੁਣ ਜੋ ਕਾਨੂੰਨ ਹੈ ਉਹਦੇ ਮਤਾਂ ਕਾਰਵਾਈ ਕਰਕੇ ਪਲੱਸ ਜੋ ਸਾਡੇ ਇੱਥੇ ਸਰਾਉਂਡਿੰਗ ਏਰੀਏ ਦੇ ਵਿੱਚ ਇਨਸੀਡੈਂਟ ਹੋਰ ਵੀ ਪੁਰਾਣੇ ਕੋ ਰਹਿੰਦੇ ਨੇ ਅੰਡਰ ਟੈਕਟਰ ਜਾਓ ਸਾਰੇ ਕਿੱਥੇ ਕਿੱਥੇ ਇਹਨਾਂ ਦੀ ਸ਼ਮੂਲੀਅਤ ਉਹ ਸਾਰਾ ਹੀ ਅਸੀਂ ਡਿਟੇਲ ਦੇ ਵਿੱਚ ਅ ਉਹਨੂੰ ਟ੍ਰੇਸ ਕਰਾਂਗੇ ਸਾਰਾ ਕੁਝ ਫਾਇਰ ਜਿਹੜੇ ਆ ਟੋਟਲ ਇਸ ਮੁਰਜਮ ਪਾਰਟੀ ਨੇ ਤਿੰਨ ਫਾਇਰ ਕੀਤੇ ਨੇ ਇਹਨੇ ਪੰਡਾਲ ਦੇ ਮੰਡ ਨੇ ਹਰ ਸਿੰਮਲ ਮੰਡ ਨੇ ਤੇ ਇਹਨਾਂ ਦੇ ਕੋਲੋਂ ਦੋ ਵੈਪਨ ਮਿਲੇ ਨੇ 30 ਵੋਟ ਦੇ ਨੇ ਤੇ 32 ਵੋਟ 32 ਵੋਟ ਦੇ ਨੇ ਤੇ ਪਲੱਸ ਆ ਅੱਜ ਜਿਹੜੀ ਗੱਡੀ ਇਹਨਾਂ ਦੀ ਸਕੋਰਪੀਓ ਹੈ ਵਿਦਾਊਟ ਨੰਬਰੀ ਬਲੈਕ ਕਲਰ ਦੀ ਇਹ ਹੈਗੀ ਐਸ ਐਚਓ ਸਾਹਿਬ ਦੀ ਛਾਤੀ ਐਸ ਐਚਓ ਸਾਹਿਬ ਐਸ ਐਚਓ ਸਾਹਿਬ ਮੇਰੇ ਨਾਲ ਹੀ ਖੜੇ ਨੇ ਇਹਨਾਂ ਦੇ ਬੀਪੀ ਜੈਕਟ ਪਾਈ ਹੋਈ ਸੀ ਆ ਬੀਪੀ ਜੈਕਟ ਉਹਨਾਂ ਦਿਖਾਣੇ ਤੋਂ ਪਹਿਲਾਂ মিডিਆ ਦੇਖ ਚੁੱਕੀ ਦਿਖਾਇਆ ਉਹਨਾਂ ਨੇ ਦੇਖਿਆ ਹੈਗਾ ਉਹ ਇੱਥੇ ਲੱਗੀ ਐ ਛਾਤੀ ਤੇ ਉਹ ਬੀਪੀ ਜੈਕਟ ਪਾਣ ਹੋ ਕਰਕੇ ਬਚਾਅ ਹੋ ਗਿਆ